ਬੀਜੇਪੀ ਜੁਆਇਨ ਕਰਨ ਤੋਂ ਬਾਅਦ ਮੈਨੂੰ ਕਿੰਨੀ ਵਾਰੀ ਕਾਲ ਕਰਦੇ ਆ ਉਹ। ਕਾਂਗਰਸ ਵਾਲਿਆਂ ਨੂੰ ਤਾਂ ਗਾਲਾਂ ਕੱਢਣੀਆਂ ਸੁਭਾਵਿਕ ਹੈ, ਕਿਉਂਕਿ ਕਾਂਗਰਸ ਛੱਡ ਦਿੱਤੀ, ਬੀਜੇਪੀ ਦੇ ਲੀਡਰਾਂ ਨੂੰ ਵੀ ਗਾਲਾਂ ਕੱਢੀ ਜਾਂਦੇ ਆ। ਸਤਿਕਾਰਯੋਗ ਸਾਹਿਬ, ਜੇ ਤਾਂ ਬੈਂਸ ਤੇਰੇ ਨਾਲ ਚਲੇ ਜਾਂਦਾ ਫਿਰ ਤਾਂ ਬੜਾ ਬਗਲਾ ਭਗਤ ਸੀਗਾ, ਤੇ ਹੁਣ ਬੈਂਸ ਕਾਂਗਰਸ ਦੇ ਚਲੇ ਗਿਆ ਤੇ ਬੈਂਸ ਠੱਗ, ਚੋਰ, ਰੇਪਿਸਟ, ਜ਼ਮੀਨਾਂ 'ਚ ਲੱਤਾਂ ਦੱਬਣ ਵਾਲਾ ਬੈਂਸ ਬਣ ਗਿਆ। ਮੁੱਦੇ ਦੀ ਗੱਲ ਇਹ ਹੈ ਵੀ ਆਪਾਂ ਹੁਣ ਚੌਦਾਂ ਪੰਦਰਾਂ ਦਿਨ ਚੰਗੀ ਰਣਨੀਤੀ ਬਣਾ ਕੇ ਤੁਰਨਾ। ਮੈਂ ਤੁਹਾਨੂੰ ਦੱਸਣ ਲੱਗ ਗਿਆ ਵੀ ਆਹ ਕਰ ਲਓ, ਆਹ ਕਰ ਲਓ, ਤੁਸੀਂ ਨੀਤੀ ਘਾੜੇ ਬੈਠੇ ਆ, ਨਹੀਂ ਲੋੜ ਤੁਹਾਨੂੰ ਦੱਸਣ ਦੀ। ਮੈਨੂੰ ਤੁਹਾਡੀ ਨੀਤੀ ਰਣਨੀਤੀ ਦੇ ਉੱਤੇ, ਤੁਹਾਡੀ ਪਾਲਿਸੀ ਪ੍ਰੋਗਰਾਮ ਦੇ ਉੱਤੇ ਬੜਾ ਵੱਡਾ ਮਾਣ ਤੇ ਫਖਰ ਆ। ਤੇ ਇਹ ਜਿਹੜੀ ਵੱਡੀ ਜਿੱਤ ਆ ਉਹ ਲੁਧਿਆਣੇ ਦੇ ਵਿੱਚੋਂ ਦਰਜ ਕਰਕੇ, ਪਟਵਾਰੀ ਜੀ ਕਹਿ ਕੇ ਗਏ ਨਾ ਵੀ ਆਖਰੀ ਕਤਰਾ ਬਹਾਉਣ ਵਾਲਾ, ਆਖਰੀ ਕਤਰਾ ਕਾਂਗਰਸ ਲਈ ਬਹਾਉਣ ਵਾਲਾ ਚਲੇ ਕਿੱਥੇ ਗਿਆ? ਜੇ ਮੈਂ ਤੁਹਾਨੂੰ ਕਿਤੇ ਉਹਦੀ ਆਡੀਓ ਰਿਕਾਰਡਿੰਗ ਸੁਣਾ ਦਵਾਂ ਨਾ, ਹੱਸ ਹੱਸ ਕੇ ਪੂਰੇ ਪੂਰੇ ਹੋ ਜਾਓਗੇ ਤੁਸੀਂ, ਪਰ ਉਹ ਨੀਚ ਹਰਕਤ ਹੋਊਗੀ। ਮੇਰੇ ਕੋਲੇ ਰਿਕਾਰਡਾਂ ਨੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਸਾਹਿਬ ਦੀਆਂ। ਬੀਜੇਪੀ ਜੁਆਇਨ ਕਰਨ ਤੋਂ ਬਾਅਦ ਮੈਨੂੰ ਕਿੰਨੀ ਵਾਰੀ ਕਾਲ ਕਰਦੇ ਆ ਉਹ। ਕਾਂਗਰਸ ਵਾਲਿਆਂ ਨੂੰ ਤਾਂ ਗਾਲਾਂ ਕੱਢਣੀਆਂ ਸੁਭਾਵਿਕ ਹੈ, ਕਿਉਂਕਿ ਕਾਂਗਰਸ ਛੱਡ ਦਿੱਤੀ, ਬੀਜੇਪੀ ਦੇ ਲੀਡਰਾਂ ਨੂੰ ਵੀ ਗਾਲਾਂ ਕੱਢੀ ਜਾਂਦੇ ਆ। ਸਤਿਕਾਰਯੋਗ ਸਾਹਿਬ, ਲਿਖਦਾ ਨਹੀਂ ਦੱਸ ਰਿਹਾ ਤੁਹਾਨੂੰ, ਸੱਚੀ ਗੱਲ ਦੱਸ ਰਿਹਾ ਤੁਹਾਨੂੰ। ਆ ਬਹੁਤ ਸਾਰੇ ਪੱਤਰਕਾਰ ਦੋਸਤ ਬੈਠੇ ਜਿਨ੍ਹਾਂ ਨੂੰ ਮੈਂ ਆਫ ਕੈਮਰਾ ਉਹ ਰਿਕਾਰਡਿੰਗ ਸੁਣਾਈ ਹੈ, ਗਵਾਹੀ ਭਰਨਗੇ ਪੱਤਰਕਾਰ ਦੋਸਤ। ਔਨ ਕੈਮਰਾ ਨਹੀਂ ਸੁਣਾਈ ਕਿਉਂਕਿ ਮੈਂ ਰਵਨੀਤ ਬਿੱਟੂ ਨਹੀਂ, ਮੈਂ ਸਿਮਰਜੀਤ ਬੈਂਸ ਹਾਂ। ਮੈਂ ਸਭੇ ਚੱਕਣ ਵਾਲਿਆਂ ਚੋਂ ਨਹੀਂ। ਜੇ ਤਾਂ ਬੈਂਸ ਤੇਰੇ ਨਾਲ ਚਲੇ ਜਾਂਦਾ ਫਿਰ ਤਾਂ ਬੜਾ ਬਗਲਾ ਭਗਤ ਸੀਗਾ, ਤੇ ਹੁਣ ਬੈਂਸ ਕਾਂਗਰਸ ਦੇ ਚਲੇ ਗਿਆ ਤੇ ਬੈਂਸ ਠੱਗ, ਚੋਰ, ਰੇਪਿਸਟ, ਜ਼ਮੀਨਾਂ 'ਚ ਲੱਤਾਂ ਦੱਬਣ ਵਾਲਾ ਬੈਂਸ ਬਣ ਗਿਆ। ਪੱਲੇ ਹੋਵੇ ਸੱਚ ਦੇ ਕੋਠੇ ਚੜ੍ਹ ਕੇ ਨੱਚ, ਸੱਚ ਤੇ ਝੂਠ ਦੀ ਲੜਾਈ ਆ, ਬੇਈਮਾਨੀ ਤੇ ਇਮਾਨਦਾਰੀ ਦੀ ਲੜਾਈ ਹੈ। ਤੇ ਮੇਰਾ ਵੀਹ ਸਾਲ ਦਾ ਤਜਰਬਾ ਇਸ ਗੱਲ ਦੀ ਸ਼ਾਹਦੀ ਭਰਦਾ ਹੈ ਕਿ ਜਿੱਤ ਹਮੇਸ਼ਾ ਸੱਚਾਈ ਦੀ ਹੋਈ ਹੈ, ਇਮਾਨਦਾਰੀ ਦੀ ਜਿੱਤ ਹੋਈ ਹੈ ਤੇ ਹੁਣ ਵੀ ਜਿੱਤ ਹੋ ਕੇ ਰਹੇਗੀ। ਕੱਲ ਇੱਕ ਬਹੁਤ ਵੱਡਾ ਪ੍ਰੋਗਰਾਮ ਮੁਸਲਿਮ ਭਰਾਵਾਂ ਦਾ ਸੀਗਾ, ਉਹਦੇ 'ਚ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਖੜਾ ਸੀ ਇੱਥੇ, ਬਹੁਤ ਘੈਂਟ ਪ੍ਰੋਗਰਾਮ ਕੀਤਾ ਉਹਨੇ ਦੋਸਤਾਂ, ਵਧਾਈਆਂ ਤੈਨੂੰ। ਮੈਂ ਉੱਥੇ ਬੇਨਤੀ ਕੀਤੀ ਕਿਉਂਕਿ ਦੋ ਸਾਲ ਬਦਲਾਅ ਵਾਲੇ ਦੋਸਤਾਂ ਦੀ ਸਰਕਾਰ ਆਈ ਹੋਈ ਹੈ, ਜਿਹੜੇ ਸਾਰਾ ਕੁਝ ਹੀ ਕਹਿੰਦੇ ਸੀ ਵੀ ਸਿਮ ਸਿਮ ਖੁੱਲ ਜਾ ਤੇ ਸਾਡੀ ਸਰਕਾਰ ਆਈ ਤੇ ਸਮਝੋ ਸੋਨੇ ਦੀਆਂ ਸੜਕਾਂ ਵਿਛਾ ਦਿਆਂਗੇ। ਤੇ ਮੈਂ ਉਸ ਵੱਡੇ ਇਕੱਠ ਦੇ ਵਿੱਚ ਮਿਹਨਤ ਕਰਦੇ ਮਜ਼ਦੂਰ ਵੀਰਾਂ ਤੋਂ ਪੁੱਛਿਆ, ਮੈਂ ਬੋਲਿਆ ਕਿੰਨਾ, ਮੇਰਾ ਖਿਆਲ ਪੈਂਤੀ ਜਾਂ ਚਾਲੀ ਸਕਿੰਟ, ਤੇ ਮੈਂ ਪੁੱਛਿਆ ਦੱਸੋ ਚਾਰ ਉਂਗਲਾਂ ਵਾਲੀ ਕਿੱਟ ਚਾਲੂ ਕਰਨੀ ਹੈ ਕਿ ਨਹੀਂ ਕਰਨੀ? ਉੱਠ ਕੇ ਕੁਰਸੀਆਂ ਤੋਂ ਖੜੇ ਹੋ ਗਏ, ਕਹਿੰਦੇ ਚਾਲੂ ਕਰਨੀ ਹੈ, ਚਾਲੂ ਕਰਨੀ ਹੈ। ਜਾਂਦਾ ਕੋਈ ਗਰੀਬ ਤਹਿਸੀਲ ਦੇ ਵਿੱਚ ਚਾਲੀ ਹਜ਼ਾਰ ਰੁਪਇਆ ਰਜਿਸਟਰੀ ਦਾ, ਜਾਂਦਾ ਕੋਈ ਨਗਰ ਨਿਗਮ ਦੇ ਵਿੱਚ ਚੌਂਕੀ ਥਾਣੇ ਦੇ ਅੰਦਰ ਤੇ ਖੁੱਲੇ ਉਸਤਰੇ ਦੇ ਨਾਲ ਛਿੱਲ ਲਾਹੀ ਜਾਂਦੀ ਹੈ। ਤੇ ਵਾਚਮੈਨੀ, ਇਹ ਨਿਗਰਾਨੀ, ਇਹ ਚੌਕੀਦਾਰਾ ਕਰਨਾ ਕਿਹਨੇ ਹੈ? ਜਿਹਨੂੰ ਤੁਸੀਂ ਵੋਟ ਪਾਉਂਦੇ ਹੋ। ਪਰ ਵੋਟ ਜੇ ਬੇਈਮਾਨ ਕੋਲੇ ਚਲੇ ਜਾਵੇ ਤੇ ਫਿਰ ਧੰਦਾ ਬਣਦੀ ਹੈ, ਤੇ ਜੇ ਵੋਟ ਸਾਡੇ ਕੋਲੇ ਆ ਦੋਸਤੋ, ਤੇ ਤੁਹਾਡੀ ਵੋਟ ਨਾਲ ਕਦੇ ਦਗਾ ਨਹੀਂ ਕੀਤਾ, ਧੰਦਾ ਨਹੀਂ ਕੀਤਾ, ਗਦਾਰੀ ਨਹੀਂ ਕੀਤੀ। ਦੇਸ਼ ਭਗਤੀ ਦੇ ਜਜ਼ਬੇ ਦੇ ਨਾਲ ਵਿਗੜੇ ਤਿਗੜੇ ਬੇਈਮਾਨ ਅਫਸਰਾਂ ਨੂੰ, ਜਿਹੜੇ ਤੁਹਾਡੇ ਕਿਰਤ ਤੇ ਕਮਾਈ ਨੂੰ ਲੁੱਟਣ ਦਾ ਯਤਨ ਕਰਦੇ, ਉਹਨੂੰ ਬੰਦ ਕੀਤਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਵਕਤ ਮੈਂ ਜ਼ਿਆਦਾ ਲੈ ਗਿਆ, ਰਣਨੀਤੀ ਮੈਂ ਤੁਹਾਨੂੰ ਦੱਸਣੀ ਕੋਈ ਨਹੀਂ, ਤੁਸੀਂ ਨੀਤੀ ਘਾੜੇ ਬੈਠੇ ਹੋ। ਇੰਨੀ ਸ਼ਿੱਦਤ ਤੇ ਹਾਰਡ ਵਰਕ, ਸਖਤ ਮਿਹਨਤ ਦੇ ਨਾਲ ਕੰਮ ਕਰਦੇ ਹੋ ਕਿ ਪੰਜਾਬ ਦੇ ਅੰਦਰ ਔਰ ਆਪਣੇ ਰੀਜਨ ਦੇ ਅੰਦਰ ਰਾਜਾ ਵੜਿੰਗ ਦੀ ਨੰਬਰ ਇੱਕ ਦੇ ਉੱਤੇ ਲੀਡ ਹੋਣੀ ਚਾਹੀਦੀ ਹੈ। ਇਹ ਮੇਰੀ ਬੇਨਤੀ ਹੈ।